Hello everyone, myself Doctor Simran ਤੇ ਅੱਜ ਆਪਾਂ ਗੱਲ ਕਰਾਂਗੇ ਨੀ ਪੇਨ ਜਾਂ ਗੋਡਿਆਂ ਦੇ ਦਰਦ ਦੇ ਕੀ ਕੀ ਰੀਜ਼ਨਸ ਹੋ ਸਕਦੇ ਆ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਸਿਰਫ ਉਮਰ ਦੇ ਤਰਾਜੇ ਦੇ ਨਾਲ ਹੀ ਗੋਡੇ ਖਰਾਬ ਹੁੰਦੇ ਆ, ਪਰ ਅੱਜ ਕੱਲ੍ਹ ਤੀਹ ਦੀ ਉਮਰ ਦੇ ਵਿੱਚ, ਈਵਨ ਪੱਚੀਆਂ ਦੀ ਉਮਰ ਦੇ ਵਿੱਚ ਵੀ ਲੋਕਾਂ ਦੇ ਗੋਡੇ ਖਰਾਬ ਹੋ ਰਹੇ ਹਨ। ਇਹ ਆਰਥਰਾਈਟਿਸ ਦੇ ਕਾਰਨ ਜਾਂ ਕਈਆਂ ਨੂੰ ਰਿਊਮੇਟਾਇਡ ਆਰਥਰਾਈਟਿਸ ਦੇ ਕਾਰਨ, ਯੂਰਿਕ ਐਸਿਡ ਦੇ ਕਾਰਨ, ਵਿਟਾਮਿਨ ਡੀ ਡੈਫੀਸ਼ੀਐਂਸੀ ਦੇ ਕਾਰਨ ਇਹ ਦਿੱਕਤਾਂ ਆ ਰਹੀਆਂ ਹਨ। ਹੁਣ ਇਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ? ਇਹਦੇ ਵਿੱਚ ਜੇ ਅਸੀਂ ਆਪਣੀ ਬਾਡੀ ਨੂੰ, ਆਪਣੀਆਂ ਨਸਾਂ ਨੂੰ ਇੰਟਰਨਲੀ ਨਰਿਸ਼ ਕਰੀਏ ਤੇ ਇਹ ਦਿੱਕਤਾਂ ਘਟ ਸਕਦੀਆਂ ਹਨ। ਈਵਨ ਈਵਨ ਬੁਢਾਪੇ ਦੇ ਵਿੱਚ ਵੀ ਸਾਨੂੰ ਇਹ ਦਿੱਕਤ ਜਿਹੜੀ ਆ, ਉਹਦੇ ਤੋਂ ਰਾਹਤ ਮਿਲ ਸਕਦੀ ਹੈ। ਇਸ ਲਈ Jaytee Ayurveda presents OrthoKit, ਜਿਹਦੇ ਵਿੱਚ ਆਇਲ ਹੈ ਜਿਸ ਦੀ ਮਸਾਜ ਕਰਨ ਦੇ ਨਾਲ ਇੰਟਰਨਲ ਨਰਿਸ਼ਮੈਂਟ ਮਿਲਦੀ ਹੈ, ਤੁਹਾਡੀਆਂ ਮਸਲਸ ਨੂੰ ਨਰਿਸ਼ਮੈਂਟ ਮਿਲਦੀ ਹੈ ਤੇ ਸਟਿਫਨੈਸ ਘੱਟ ਹੁੰਦੀ ਹੈ। ਕੈਪਸੂਲਸ ਇਹ ਤੁਹਾਨੂੰ ਇੰਟਰਨਲੀ ਹੀਲ ਕਰਦੇ ਹਨ, ਇੰਟਰਨਲ ਜੋ ਰੀਜ਼ਨ ਹੈ ਪੇਨ ਹੋਣ ਦਾ, ਉਸ ਚੀਜ਼ ਨੂੰ ਠੀਕ ਕਰਦੇ ਹਨ ਤੇ ਇਨਸਟੈਂਟ ਰਿਲੀਫ ਦੇ ਲਈ ਇੱਕ ਜੈਲ ਪ੍ਰੋਵਾਈਡ ਕੀਤੀ ਜਾ ਰਹੀ ਹੈ।